ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜ਼ਮੀਨ ਲੈ ਕੇ ਆਏ ਹਾਂ ਜੀ। ਚਾਰ ਏਕੜ ਜ਼ਮੀਨ ਵਿਕਾਊ ਹੈ ਜੀ। ਜ਼ਮੀਨ ਦੀ ਲੋਕੇਸ਼ਨ ਹੈ ਜੀ ਲਾਂਡਰਾ ਰੋਡ, ਕਸਬਾ ਥੰਡਰ ਜ਼ੋਨ, ਮੋਹਾਲੀ। ਰੇਟ ਦੀ ਗੱਲ ਕਰੀਏ ਤਾਂ ਜੀ ਪੰਦਰਾਂ ਕਰੋੜ ਪਰ ਏਕੜ ਦੇ ਹਿਸਾਬ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਹੀ ਤਕੜੀ ਇਨਵੈਸਟਮੈਂਟ ਹੈ ਜੀ। ਕੇਵਲ ਸੀਰੀਅਸ ਪਰਸਨ ਹੀ ਸੰਪਰਕ ਕਰ ਸਕਦੇ ਨੇ ਜੀ। ਨੰਬਰ ਨੋਟ ਕਰ ਲਓ ਜੀ, ਛਿਆਨਵੇਂ ਚਾਰ ਸੌ ਸਤਾਹਠ ਸਤਾਈ ਪੰਜ ਸੌ ਚੁਰਾਸੀ। ਇਸ ਨੰਬਰ ਤੇ ਚਾਹਵਾਨ ਵੀਰ ਹੀ ਸੰਪਰਕ ਕਰ ਸਕਦੇ ਨੇ ਤੇ ਚਾਰ ਏਕੜ ਜ਼ਮੀਨ ਹੈ ਜਿਹੜੀ ਤੁਸੀਂ ਰੇਟ ਪੰਦਰਾਂ ਕਰੋੜ ਰੁਪਏ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕਿਸੇ ਵੀ ਐਨ ਆਰ ਆਈ ਵੀਰ ਨੂੰ ਜੀ, ਜੇਕਰ ਤੁਹਾਨੂੰ ਘਰ, ਜ਼ਮੀਨ, ਕੋਠੀ ਦੀ ਕੇਅਰ ਕਰਨ ਦੇ ਲਈ ਕਿਸੇ ਵੀ ਬੰਦੇ ਦੀ ਭਾਲ ਦੇ ਵਿੱਚ ਹੋ ਤਾਂ ਅੱਜ ਹੁਣੇ ਹੀ ਇਸ ਨੰਬਰ ਤੇ ਸੰਪਰਕ ਕਰੋ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ। ਇਸ ਨੰਬਰ ਤੇ ਸੰਪਰਕ ਕਰੋ ਐਨ ਆਰ ਆਈ ਵੀਰ, ਜੇਕਰ ਕੋਠੀ, ਜ਼ਮੀਨ, ਘਰ ਦੀ ਕੇਅਰ ਕਰਵਾਉਣ ਦੇ ਲਈ ਬੰਦੇ ਦੀ ਜ਼ਰੂਰਤ ਹੋਵੇ ਤਾਂ। ਪੈਟਰੋਲ ਪੰਪ ਵਿਕਾਊ ਹੈ ਜੀ। ਲੋਕੇਸ਼ਨ ਹੈ ਛੋਟਾ ਮਵਾਣਾ, ਮੇਰਠ, ਨੇੜੇ ਰੁਦਰਾ ਇੰਸਟੀਚਿਊਟ। ਦੋ ਹਜ਼ਾਰ ਸਕੁਆਇਰ ਯਾਰਡ ਦੇ ਵਿੱਚ ਇਹ ਬਣਿਆ ਹੋਇਆ ਜੀ। ਰੋਜ਼ਾਨਾ ਦੀ ਬਾਰਾਂ ਸੌ ਲੀਟਰ ਪੈਟਰੋਲ ਤੇ ਹਜ਼ਾਰ ਲੀਟਰ ਡੀਜ਼ਲ ਦੀ ਖਪਤ ਹੈ ਜੀ। ਤੇ ਰੇਟ ਦੀ ਗੱਲ ਕਰੀਏ ਤਾਂ ਜੀ ਸਾਢੇ ਪੰਜ ਕਰੋੜ ਰੁਪਏ ਰੇਟ ਰੱਖਿਆ ਗਿਆ ਜੀ। ਤੇ ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਆਪ ਹੀ ਨੋਟ ਕਰ ਸਕਦੇ ਹੋ, ਤਿੰਨ ਨੌਂ ਜ਼ੀਰੋ ਚਾਰ ਉਨਤਾਲੀ ਨੌਂ ਇੱਕ ਨੌ, ਤਿੰਨ ਨੌਂ ਜ਼ੀਰੋ ਚਾਰ ਉਨਤਾਲੀ ਨੌਂ ਇੱਕ ਨੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਟਰੋਲ ਪੰਪ ਹੈ ਜਿਹੜਾ ਸਾਢੇ ਪੰਜ ਕਰੋੜ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਏਰੀਆ ਜੀ ਪਿੰਡ ਜੰਡਵਾਲਾ ਮੁਕਤਸਰ ਤੋਂ ਜੀ ਸੋਨਾਲੀਕਾ ਸੱਠ ਆਰ ਐਕਸ ਸਿਕੰਦਰ ਟਰੈਕਟਰ ਵਿਕਾਊ ਹੈ ਜੀ। ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਇੱਕ ਸੌ ਅਠਾਈ ਘੰਟਾ ਚੱਲਿਆ ਜੀ ਸਿਰਫ। ਤੇ ਡਿਮਾਂਡ ਰੱਖੀ ਗਈ ਹੈ ਟਰੈਕਟਰ ਦੀ ਜੀ ਸੱਤ ਲੱਖ ਤੀਹ ਹਜ਼ਾਰ, ਸੱਤ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਜੀ ਪਿੰਡ ਜੰਡਵਾਲਾ ਮੁਕਤਸਰ। ਬਾਹਠ ਅੱਠ ਸੌ ਦੋ ਚੌਵੀ ਅੱਠ ਸੌ ਅੱਠ, ਬਾਹਠ ਅੱਠ ਸੌ ਦੋ ਚੌਵੀ ਅੱਠ ਸੌ ਅੱਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਸੱਠ ਆਰ ਐਕਸ ਟਰੈਕਟਰ ਹੈ ਜਿਹੜਾ ਤੁਸੀਂ ਸੱਤ ਲੱਖ ਤੀਹ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਡਿਸਕਵਰ ਬਲੈਕ ਸੌ ਸੀਸੀ ਮੋਟਰਸਾਈਕਲ ਵਿਕਾਊ ਹੈ ਜੀ। ਮਾਡਲ ਦੋ ਹਜ਼ਾਰ ਪੰਦਰਾਂ ਜੀ, ਪਚਾਨਵੇਂ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਏਰੀਆ ਜੀ ਭੂੰਦੜੀ, ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ ਛੱਬੀ ਹਜ਼ਾਰ ਰੁਪਏ ਰੇਟ ਰੱਖੇ ਗਏ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਸਾਫ਼ ਕੰਡੀਸ਼ਨ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਛੱਬੀ ਹਜ਼ਾਰ ਰੁਪਏ ਦਾ ਰੇਟ ਰੱਖੇ ਗਏ ਜੀ। ਪਚਾਨਵੇਂ ਨੌਂ ਇੱਕ ਛੇ ਬਾਹਠ ਜ਼ੀਰੋ ਬਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਇਸ ਟਾਈਮ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ।
ਹਰਜੀਤ ਦੀ ਜ਼ੀਰੋ ਡਰਿਲ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਬਾਈ ਹੈ ਜੀ, ਡਬਲ ਟਾਪਾ। ਰੇਟ ਦੀ ਗੱਲ ਕਰੀਏ ਤਾਂ ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਪਿੰਡ ਕੁੱਤੀਵਾਲ ਕਲਾਂ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਡਬਲ ਟਾਪਾ ਗਾ, ਜ਼ੀਰੋ ਡਰਿਲ ਵਿਕਾਊ ਹੈ ਜੀ ਪੰਤਾਲੀ ਹਜ਼ਾਰ ਚ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਤਿਰਾਸੀ ਅਠੱਤਰ ਜ਼ੀਰੋ ਛੱਬੀ, ਅਠਾਨਵੇਂ ਸੱਤ ਸੌ ਤਿਰਾਸੀ ਅਠੱਤਰ ਜ਼ੀਰੋ ਛੱਬੀ। ਇਸ ਨੰਬਰ ਤੇ ਫੋਨ ਕਰਕੇ ਜ਼ੀਰੋ ਡਰਿਲ ਦੋ ਹਜ਼ਾਰ ਬਾਈ ਮਾਡਲ ਡਬਲ ਟਾਪਾ ਪੰਤਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਵਾਹਿਗੁਰੂ ਕਮੈਂਟ 'ਚ ਲਿਖ ਦਿਓ ਜੀ। ਦਸ ਕਿੱਲੇ ਤਿੰਨ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਸਾਲ ਮੋਟਰ ਹੈ ਜੀ, ਏਰੀਆ ਪਿੰਡ ਧੂਰਕੋਟ ਟਾਹਲੀਵਾਲਾ ਮੋਗਾ। ਰੇਟ ਦੀ ਗੱਲ ਕਰੀਏ ਤਾਂ ਚਾਲੀ ਲੱਖ ਰੁਪਏ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਅਠਾਨਵੇਂ ਸੱਤ ਸੌ ਪੱਚੀ ਬਿਆਲੀ ਦੋ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦਸ ਕਿੱਲੇ ਤਿੰਨ ਕਨਾਲਾਂ ਜ਼ਮੀਨ ਹੈ ਜਿਹੜੀ ਚਾਲੀ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਵਧੀਆ ਵੀਡੀਓ, ਪੰਜ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਐਡ ਤੁਹਾਡੀ tractor ਮੇਲਾ ਚੈਨਲ YouTube ਤੇ ਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਆਹ ਤਾਂ ਗਲੀ ਹੋ ਗਈ ਜੀ, ਦਸ ਫੁੱਟ ਚੌੜੀ ਗਲੀ ਹੈ ਇਹ, ਉਹ ਸੜਕ ਤੇ ਜਾ ਲੱਗੀ ਬਾਹਰ। ਆਹ ਗਾ ਗੇਟ, ਆਹ ਘਰ ਹੈ ਇਹ, ਆਹ ਮਕਾਨ ਆਪਣਾ। ਅੰਦਰ ਜਾ ਵੜੇ ਸੀ, ਆਹ ਬਰਾਂਡਾ ਹੋ ਗਿਆ, ਠੀਕ ਆ, ਬਰਾਂਡਾ ਆ ਗਿਆ ਇਹ। ਬਰਾਂਡੇ ਦੇ ਨਾਲ ਹੀ ਅੰਦਰ ਵੜਦੀ ਆ ਕਮਰਾ ਜੀ। ਆਹ ਕਮਰਾ, ਇਹ ਕਮਰੇ 'ਚ ਆ ਗਏ ਆਪਾਂ। ਇਹ ਦੇਖੋ ਆਹ ਕਮਰਾ ਜੀ ਇਹ, ਠੀਕ ਆ, ਇਹ ਕਮਰਾ ਜੀ ਇਹ ਆ ਗਿਆ, ਇਹ ਕਮਰਾ ਹੋ ਗਿਆ ਜੀ। ਫਿਰ ਆ ਕੇ ਅੰਦਰ ਜੀ ਆਪਾਂ ਆਹ ਆ ਗਈ ਰਸੋਈ ਜੀ, ਠੀਕ ਆ, ਇਹ ਰਸੋਈ ਆ ਜੀ ਆਪਣੀ, ਇਹ ਰਸੋਈ ਆ ਗਈ ਜੀ ਆਪਣੀ, ਠੀਕ ਆ, ਇਹ ਰਸੋਈ ਆਪਣੀ ਜੀ, ਰਸੋਈ ਆ ਗਈ ਆਪਣੀ। ਦੋ ਬੱਤੀ ਅਲਮਾਰੀ ਆ ਇਹਦੇ 'ਚ। ਉੱਤੋਂ ਮੁੜ ਕੇ ਜੀ ਆਪਣਾ ਆ ਗਿਆ ਅੰਦਰ ਜਾਣ ਦਾ ਗੇਟ। ਇਹਦੇ ਵਿੱਚ ਕਮਰਾ ਇੱਧਰ ਆ ਗਿਆ, ਇਹ ਕਮਰਾ ਆ ਗਿਆ ਜੀ ਆਪਣਾ, ਇਹ ਕਮਰਾ ਆ ਗਿਆ ਆਪਣਾ। ਇਹ ਕਮਰਾ ਥੋੜ੍ਹਾ ਜਿਹਾ ਵੱਡਾ ਵਧੀਆ ਕਮਰਾ। ਤੇ ਇਹ ਕਮਰਾ ਆ ਗਿਆ ਜੀ, ਠੀਕ ਆ। ਉੱਤੋਂ ਮੁੜ ਕੇ ਹੁਣ ਇੱਧਰ ਸਟੋਰ ਪੇਟੀਆਂ ਵਗੈਰਾ ਉਹ ਆ ਗਿਆ ਜੀ ਕਮਰਾ ਜੀ, ਪੇਟੀਆਂ ਵਗੈਰਾ ਰੱਖੇ ਨੇ। ਇਹ ਦੋ ਕਮਰੇ ਤੇ ਇੱਕ ਰਸੋਈ ਆਪਣੀ ਗਾਡਰ ਵਾਲੇ ਤੇ ਆ ਜੀ। ਵਧੀਆ ਛੱਤ ਆ ਬਿਲਕੁਲ, ਰੰਗ ਪੇਂਟ ਵਗੈਰਾ ਸਾਰਾ ਕੁਝ ਹੋਇਆ ਪਿਆ ਵਧੀਆ, ਠੀਕ ਹੈ ਜੀ। ਤੇ ਬਾਕੀ ਜਿਹੜਾ ਉੱਧਰ ਆਪਣੇ ਬਾਥਰੂਮ ਤੇ ਉੱਧਰਲਾ ਕਮਰਾ ਸੀ ਤੇ ਉੱਧਰਲਾ ਮੂਹਰਲਾ ਦਰਵਾਜ਼ਾ, ਉਹ ਸਾਰਾ ਉੱਪਰੋਂ ਹੀ ਪੱਕਾ, ਥੱਲਿਓਂ ਵੀ ਉਹ ਦੂਜੇ ਲੋਟ ਪਾਇਆ ਹੋਇਆ। ਆਹ ਆਪਣਾ ਨੀਰ ਵਾਲਾ ਆ ਗਿਆ ਜੀ। ਇਹ ਦੇਖੋ ਇੱਧਰ ਤੂੜੀ ਪਾਈ ਹੋਈ ਆ ਡੰਗਰਾਂ ਵਾਸਤੇ, ਡੰਗਰ ਪਸ਼ੂ ਰੱਖਣਾ ਤਾਂ ਵੀ ਰੱਖ ਸਕਦਾ ਬੰਦਾ, ਠੀਕ ਹੈ ਜੀ। ਇਹ ਤੂੜੀ ਵਾਲਾ ਆ ਗਿਆ। ਇਹ ਸਾਰੀ ਜਗ੍ਹਾ ਹੈਗੀ ਸਾਢੇ ਪੰਜ ਫੁੱਟ ਆ, ਗੁਆਂਢੀਆਂ ਦੇ ਘਰੇ ਗੇਟ ਕੱਢਿਆ ਪਿਆ ਆਉਣ ਜਾਣ ਵਾਸਤੇ ਜੀ। ਆਹ ਬਾਥਰੂਮ ਆ ਗਏ ਜੀ, ਠੀਕ ਹੈ। ਬਾਥਰੂਮ ਵੀ ਪੂਰੇ ਵਧੀਆ ਨੇ, ਪਰ ਇੱਥੇ ਹੁਣ ਰਹਿੰਦਾ ਕੋਈ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਖਰਾਬ ਜਿਹਾ ਹੋਇਆ ਪਿਆ। ਬਾਥਰੂਮ ਵੀ ਪੂਰੇ ਵਧੀਆ ਨੇ ਜੀ, ਠੀਕ ਹੈ। ਤੇ ਆਹ ਦੇਖੋ ਜੀ, ਇਹ ਬਾਥਰੂਮ ਆ ਇਹ ਜੀ, ਇਸ ਤਰ੍ਹਾਂ ਦੀ ਛੱਤ ਆ ਇਹ ਕਮਰੇ ਦੀ ਤੇ ਆਹ ਦਰਵਾਜ਼ੇ ਦੀ, ਤੇ ਬਾਥਰੂਮਾਂ ਤੇ ਵੀ ਲੈਂਟਰ ਲੱਗਿਆ, ਠੀਕ ਹੈ ਜੀ। ਉੱਪਰੋਂ ਹੀ ਪੱਕਾ ਸਾਰਾ। ਇਹਦਾ ਰੇਟ ਹੈਗਾ ਜੀ ਨੌ ਲੱਖ ਰੁਪਈਆ, ਬਾਕੀ ਮੌਕੇ ਤੇ ਜਿਵੇਂ ਹੋਊਗਾ ਮਾਣ ਤਾਣ ਹੋ ਜਾਊਗਾ। ਸਾਢੇ ਪੰਜ ਵਿਸਵੇ ਜਗ੍ਹਾ ਜੀ ਇਹ ਟੋਟਲ।